ਮਿੱਤਰੋ, Gulab Sidhu ਬਹੁਤ ਖਤਰਨਾਕ ਬੰਦਾ। ਹੋਇਆ ਐਵੇਂ ਕਿ ਇੱਕ ਬੰਦਾ ਗੁਲਾਬ ਨੂੰ ਕਹਿੰਦਾ ਵੀ ਸਿੰਗਰਾਂ ਦੇ ਤਾਂ ਨਜ਼ਾਰੇ ਨੇ, ਤੁਹਾਡੀ ਲਾਈਫ ਆਸਾਨ ਹੈ। ਤਾਂ ਫਿਰ ਗੁਲਾਬ ਨੇ ਉਸ ਨੂੰ ਕਿਵੇਂ ਸਬਕ ਸਿਖਾਇਆ, ਆਹ ਸੁਣੋ ਇੱਕ ਮਿੰਟ।
ਸਾਡਾ ਇੱਕ ਸੱਜਣ ਸੀਗਾ, ਉਹ ਬਾਈ ਉਹ ਨਾ ਦੇਖੀ ਸਾਨੂੰ ਕਰੀ ਜਾਇਆ ਕਰੇ, ਉਹ ਬਾਈ ਤੁਹਾਡੇ ਵਾਲੇ ਨਜ਼ਾਰੇ ਨੇ ਓਏ। ਸਵੇਰੇ ਗੱਡੀ 'ਚ ਬਹਿ ਗਏ ਨਹਾ ਧੋ ਕੇ, ਲੋਕ ਮਿਲਦੇ ਨੇ, ਬਾਈ ਸਤਿ ਸ੍ਰੀ ਅਕਾਲ, ਤੁਹਾਡੀ ਚੜ੍ਹਾਈ ਆ ਬਾਈ, ਤੁਹਾਡੀ ਜ਼ਿੰਦਗੀ। ਆਈ ਕਿਹਾ ਬਾਈ ਵੀ ਤੂੰ ਸਾਡੇ ਨਾਲ ਚੱਲ ਫਿਰ ਇੱਕ ਦਿਨ। ਸਾਡੇ ਸੀਗੇ ਦੋ ਸ਼ੋਅ, ਤਿੰਨ ਲਗਾਤਾਰ ਹੀ ਅਸੀਂ ਲੈ ਗਏ। ਪਹਿਲਾਂ ਠੋਕਿਆ ਫਾਜ਼ਿਲਕੇ, ਫਾਜ਼ਿਲਕੇ ਲਾਇਆ ਸ਼ੋਅ, ਰਾਤੇ ਰਾਤੀ ਠੋਕਿਆ ਅੰਮ੍ਰਿਤਸਰ, ਅੰਮ੍ਰਿਤਸਰ ਲਾਇਆ ਸ਼ੋਅ। ਕਹਿੰਦਾ ਬਾਈ ਮੇਰੇ ਕੱਪੜੇ ਮੁਸ਼ਕ ਗਏ, ਕਿੱਥੇ ਚੱਲਾਂਗੇ ਘਰੇ? ਅਸੀਂ ਕਿਹਾ ਬਾਈ ਹਜੇ ਆਪਣਾ ਖੰਨੇ ਸ਼ੋਅ ਹੈ, ਖੰਨੇ ਵਾਲਾ ਲਾ ਕੇ ਫੇਰ ਘਰੇ ਚੱਲਾਂਗੇ। ਜਦੋਂ ਖੰਨੇ ਵਾਲਾ ਸ਼ੋਅ ਸ਼ੂ ਲਾ ਕੇ ਬਾਈ ਡੇਢ ਦਿਨ ਹੋ ਗਿਆ, ਉਹ ਕਹਿੰਦਾ ਬਾਈ ਮੇਰੀਆਂ ਤਾਂ ਕੱਛਾਂ ਚੋਂ ਮੁਸ਼ਕ ਲੱਗ ਗਿਆ ਮਾਰਨ। ਕਹਿੰਦਾ ਬਾਈ ਬਣੇ ਜੇ ਤੁਸੀਂ ਡੇਢ ਦਿਨ ਘਰੇ ਨਹੀਂ ਲੈ ਕੇ ਜਾਣਾ, ਮੈਨੂੰ ਕੋਈ ਪਰਫਿਊਮ ਹੀ ਦੇ ਦਿਓ। ਮੁੜ ਕੇ ਮੈਂ ਕਿਹਾ ਕਿਉਂ ਲੱਗਦੀ ਹੈ ਸੌਖੀ ਜ਼ਿੰਦਗੀ? ਮੈਂ ਅੱਠ ਦਾ ਸਰਾਣਾ ਜਿਹਾ ਵੀ ਡਿੱਗੀ 'ਚ ਧਰਿਆ ਹੁੰਦਾ। ਮੈਂ ਕਿਹਾ ਅੱਠ ਨੌ ਜਣੇ ਅਸੀਂ ਇਕੱਠੇ ਰਹਿੰਦੇ ਆ, ਵਿੱਚੋਂ ਛੇਆਂ ਨੂੰ ਸਰਵਾਈਕਲ ਹੋਇਆ ਰਹਿੰਦਾ ਸਾਨੂੰ।